ਅਸੀਂ ਆਏ ਆ ਤੇ ਆਈਲੈਂਡ ਤੇ ਨਾ ਜਾਈਏ, ਕਦੇ ਹੋ ਸਕਦਾ ਹੈ? ਨਹੀਂ, ਪੋਸੀਬਿਲਿਟੀ ਹੋਣੀ। ਉੱਪਰ ਤੋਂ ਸੰਧੂ ਸਾਹਿਬ ਨੇ ਐਨਕਾਂ ਲਾ ਕੇ ਬੈਠੇ ਆ। ਹਾਂਜੀ, ਗੁੱਡ ਮਾਰਨਿੰਗ, ਕਿਵੇਂ ਹੋ ਸਾਰੇ? ਹੋਪ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸਾਡੀ ਸਵੇਰ ਹੈ ਜਿਹੜੀ ਉਹ ਇਸ ਪੂਲ ਤੋਂ ਸਟਾਰਟ ਹੋ ਚੁੱਕੀ ਹੈ ਤੇ ਤੁਸੀਂ ਮੇਰੇ ਪਿੱਛੇ ਦਾ ਵਿਊ ਦੇਖ ਸਕਦੇ ਆ, ਬਹੁਤ ਘੈਂਟ ਵਾਲਾ ਆਲੀਸ਼ਾਨ ਜਿਹਾ ਵਿਊ ਹੈ। ਤੇ ਪਹਿਲਾਂ ਆਪਾਂ ਨਹਾਉਂਦੇ ਆ, ਉਸ ਤੋਂ ਬਾਅਦ ਆਪਾਂ ਰੈਡੀ ਹੋ ਕੇ ਅੱਗੇ ਵੱਲ ਨੂੰ ਚੱਲਦੇ ਆ। ਸਵੇਰੇ ਸਵੇਰੇ ਨਹਾ ਕੇ ਅਸੀਂ ਸਵੀਮਿੰਗ ਪੂਲ ਦੇ ਵਿੱਚ ਹੋ ਗਏ ਆ ਥੋੜਾ ਜਿਹਾ ਆਪਾਂ ਰੈਡੀ। ਤੇ ਐਦਾਂ ਦੀ ਕੁਝ ਲੋਕੇਸ਼ਨ ਹੈ ਜੀ ਜਿਹੜੀ ਆਪਣੇ ਬਿਲਕੁਲ ਸਾਹਮਣੋਂ ਦਿਖਦੀ ਹੈ ਬਾਲਕੋਨੀ ਤੋਂ। ਮੈਂ ਕਹਿੰਦਾ ਸਾਰਾ ਹੀ Malaysia ਦਿਖ ਰਿਹਾ, ਕੋਲਾਲੰਪਰ। ਤੇ ਹੁਣ ਆਪਾਂ ਇੱਥੇ ਉਹ ਦੌੜਾਂ ਜਿਹੀਆਂ ਵੀ ਚੱਲ ਰਹੀਆਂ। ਬਾਬਾ ਜੀ, ਕਿਆ ਬਾਤ ਹੈ, ਸਿਰਾ ਜੀ ਸਿਰਾ। ਤੇ ਹੁਣ ਆਪਾਂ ਅੱਗੇ ਨੂੰ ਜਾਣਾ ਹੈ, ਅੱਗੇ ਨੂੰ ਆਪਾਂ ਐਕੁਏਰੀਅਮ ਪਾਰਕ ਜਾਣਾ ਪਹਿਲਾਂ, ਉਹ ਤੋਂ ਬਾਅਦ ਅੱਗੇ ਨੂੰ ਦੇਖਦੇ ਆ ਕਿਹੜੀ ਸਿਟੀ ਵੱਲ ਨੂੰ ਜਾਣਾ, ਕਿਆ ਕਰਨਾ ਹੈ ਆਪਾਂ। ਜਿਵੇਂ ਤੁਹਾਨੂੰ ਦੱਸ ਦਵਾਂ ਕਿ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਲਾਨ ਬੁੱਕ ਕਰਕੇ ਨਹੀਂ ਆਉਂਦੇ ਹੁੰਦੇ, ਸਾਰੇ ਪਲਾਨ ਸਾਡੇ ਖੁਦ ਦੇ ਹੁੰਦੇ ਆ, ਅਸੀਂ ਆਪ ਡਿਸਾਈਡ ਕਰਦੇ ਹਾਂ ਅਸੀਂ ਕਿੱਥੇ ਜਾਣਾ। ਤੇ ਆਪਾਂ ਆ ਗਏ ਨੀਚੇ ਆਪਣੀ ਗੱਡੀ ਕੋਲ, ਸਮਾਨ ਆਪਾਂ ਪਿੱਛੇ ਰੱਖਤਾ ਡਿੱਗੀ 'ਚ। ਤੇ ਫਸਟ ਫਲੋਰ ਤੇ ਪਾਰਕਿੰਗ ਦੀ ਤੇ ਰੋਂਗ ਪਾਰਕਿੰਗ ਦੀ 200 ਉਰੇ ਜਿਹੜੀ, ਕਿਆ ਚੱਲਦਾ ਉਰੇ, ਰਿਆਲ, ਕਿਆ ਚੱਲ, ਰਿੰਗਟ, ਸੌਰੀ, ਰਿੰਗਟ ਫੀਸ ਹੈ 200। ਆਪਾਂ ਨੂੰ ਤਾਂ ਲੱਗੀ ਨਹੀਂ ਰੋਂਗ ਪਾਰਕਿੰਗ, ਇੱਕੋ ਗੱਡੀ ਖੜੀ ਆ ਉੱਥੇ। ਇਹ ਆਹ ਦੇਖੋ, ਜਿਹਨੇ ਮੂੰਹ ਪਰਾਂ ਨੂੰ ਕਰਿਆ ਹੋਇਆ, ਉਹਨੂੰ 200 ਰਿੰਗਟ ਦੀ ਫੀਸ ਪੈ ਗਈ ਬੇਮਤਲਬ ਦੀ। ਸੋ ਧਿਆਨ ਨਾਲ ਰਿਹਾ ਕਰੋ ਯਾਰ, ਤੁਹਾਨੂੰ ਪਾਰਕਿੰਗ ਨਹੀਂ ਲੈਣੀ ਆਉਂਦੀ। ਤੇ ਆਪਾਂ ਜਿਹੜੀ ਗੱਡੀ ਆਪਣੀ ਪਾਰਕਿੰਗ ਦੇ ਵਿੱਚ ਲਾਤੀ ਹੈ ਤੇ ਇੱਧਰ ਖੜੇ ਨੇ ਸੰਧੂ ਸਾਹਿਬ। ਤੇ ਆਪਾਂ ਅੱਜ ਕੱਲ੍ਹ ਲਾ ਲਈਆਂ ਨੇ ਐਨਕਾਂ, ਕਿਉਂਕਿ ਕਿਆ ਪਤਾ ਧੁੱਪ ਨਿਕਲ ਜਾਵੇ, ਤਾਂ ਆਪਾਂ ਨੂੰ ਆਪਣੀ ਫੁੱਲ ਤਿਆਰੀ ਰੱਖਣੀ ਚਾਹੀਦੀ ਹੈ ਪਹਿਲਾਂ ਹੀ। ਉਸ ਤੋਂ ਬਾਅਦ ਮੇਰੇ ਕੋਲ ਜਿਹੜਾ ਕਾਰਡ ਇੱਥੇ ਚੱਲਦਾ ਏ, ਉਹ HDFC ਦਾ ਕ੍ਰੈਡਿਟ ਕਾਰਡ ਹੈ, ਜਿਹੜਾ ਆਪਾਂ ਕਿਤੇ ਵੀ ਚਲਾ ਸਕਦੇ ਹਾਂ। ਦੂਸਰਾ ਅਮੈਰੀਕਨ ਐਕਸਪ੍ਰੈਸ ਹੈ। ਖਿਲਾ ਦਿੰਦਾ ਵੀਰੇ, ਤੈਨੂੰ ਖਿਲਾ ਦਿੰਦਾ।
ਸਹੀ ਗੱਲ ਹੈ, ਦੱਸੋ ਭਲਾ।
ਸਵੇਰੇ ਇਹਨਾਂ ਨੂੰ ਨਾਲੇ ਨਾ ਮੈਂ ਖਿਲਾ ਕੇ ਹਟਿਆ ਰਾਤ ਵਾਲੇ ਪਰੌਂਠੇ।
ਰਾਤ ਵਾਲੇ ਚੀਜ਼ਾਂ ਥੋੜੀ ਖਾਈ ਕਰਦੇ।
ਯਾਰ ਫੇਰ ਕਿਆ ਹੋ ਗਿਆ? ਤੇ ਮੇਰੀ ਗੱਲ ਸੁਣੋ, ਇੱਧਰ ਨੂੰ ਵੀ ਜਾ ਸਕਦੇ ਆਪਾਂ। ਤੇ ਹਾਂ ਸੌਰੀ, ਤੁਹਾਡੇ ਕੋਲ ਕ੍ਰੈਡਿਟ ਕਾਰਡ ਹੋਵੇ, ਵੀਜ਼ਾ ਕਾਰਡ ਹੋਵੇ, ਡੈਬਿਟ ਕਾਰਡ ਹੋਵੇ, ਉਹ ਕਿਤੇ ਵੀ ਚੱਲ ਜਾਂਦਾ ਹੈ, ਟੈਪ ਵਗੈਰਾ ਤੇ ਯੂਜ਼ ਹੋ ਜਾਂਦਾ ਹੈ। ਇਹ ਹੈ ਜੀ ਇੱਥੇ ਐਕੁਏਰੀਆ ਪਾਰਕ ਜਿੱਥੇ ਆਪਾਂ ਜਾਣਾ ਹੈ। ਹੁਣ ਵੈਸੇ ਆਪਾਂ ਟਿਕਟ ਦਾ ਪਤਾ ਕਰ ਰਹੇ ਹਾਂ ਕਿੰਨੇ ਦੀ ਮਿਲਦੀ ਹੈ ਤੇ ਕਿੱਥੇ ਤੋਂ ਮਿਲੂਗੀ। ਇਹ ਜੀ ਐਕੁਏਰੀਆ ਪਾਰਕ, ਇਹਨੂੰ KLCC ਜਿਹੜੀ ਸਭ ਤੋਂ ਮੇਨ ਬਿਲਡਿੰਗ ਹੈ ਉਰੇ ਕੋਲਾਲੰਪਰ, ਕੋਈ ਕਮਿਊਨਿਟੀ ਹੈ ਜਿਹੜੀ ਉਹ ਇਹਨੂੰ ਸਾਰੇ ਦੇਖਦੀ ਹੈ। ਤੇ ਜਿਹੜੀ ਆਪਣੀਆਂ ਤਿੰਨ ਟਿਕਟਾਂ ਪਈਆਂ ਸਨ, ਸਭ ਕਿੰਨੇ ਦੀਆਂ ਪਈਆਂ ਨੇ? 225 ਦੀਆਂ ਤਿੰਨ ਟਿਕਟਾਂ ਪਈਆਂ। ਜੇ ਕੈਲਕੂਲੇਸ਼ਨ ਕਰਨੀ ਹੈ ਤੁਸੀਂ 85 ਕੁ ਰੁਪਏ ਦੇ ਆਸ-ਪਾਸ ਸਮਝ ਸਕਦੇ ਆ ਇਸ, ਸੌਰੀ, 85 ਰੁਪਏ ਦੇ ਆਸ-ਪਾਸ ਸਮਝ ਸਕਦੇ ਆ ਤੁਸੀਂ ਵੀ ਇਹ ਟਿਕਟ ਹੈ ਜਿਹੜੀ ਪੈਂਦੀ ਹੈ। ਇਹ ਜੀ ਉਰੇ ਮੱਛੀਆਂ ਹੀ ਮੱਛੀਆਂ ਦੇਖਣ ਨੂੰ ਮਿਲੂਗੀਆਂ ਤੁਹਾਨੂੰ ਐਕੁਏਰੀਆ ਪਾਰਕ ਦੇ ਵਿੱਚ। ਡਿਫਰੈਂਟ ਡਿਫਰੈਂਟ ਜਿਹੀਆਂ ਮੱਛੀਆਂ ਨੇ ਉਰੇ।
ਕਿਆ ਬਾਤ ਹੈ, ਇਹ ਵੀ ਕੋਈ ਆਈਟਮ ਹੈ, ਕਿਆ ਬਾਤ ਹੈ।
ਲਿਖਿਆ ਹੋਏਗਾ ਇੱਥੇ।
ਕਿ ਬਣਾਇਆ ਹੋਇਆ, ਛੋਟੀ ਛੋਟੀਆਂ ਮੱਛੀਆਂ ਦੇਖੋ, ਉਹ ਪਈਆਂ ਨੀਚੇ, ਮੱਛੀਆਂ ਹੀ ਮੱਛੀਆਂ। ਜਿਹੜੀਆਂ ਤੁਹਾਨੂੰ ਮੈਂ ਮੱਛੀਆਂ ਦਿਖਾਊਂਗਾ, ਇਹ ਇਹਨਾਂ ਨੂੰ ਹਨੇਰੇ 'ਚ ਰਹਿਣਾ ਪਸੰਦ ਹੈ, ਇਹ ਅੰਨੀਆਂ ਨੇ। ਆ ਹੁਣ ਲਾਈਟ ਬਾਲਦੇ ਆ, ਉਹ ਦੇਖੋ ਕਿਸ ਤਰ੍ਹਾਂ ਲੱਗੀਆਂ ਕਰਨਾ, ਅੰਨੀਆਂ ਜ਼ਹਿਰ ਹੋਈਆਂ। ਇੱਧਰ ਦਾ ਆਹਾ ਇਹ ਆਹ ਸੋਰਾ ਵਿੱਚ ਵੜਿਆ ਵਾ, ਤੇ ਉਹ ਦੇਖੋ ਡੱਡੂ ਬੈਠਿਆ। ਉੱਠ ਉੱਠ।
ਤੇਰੀ ਲਾਖੜੇਗੀ।
ਖੜਾ। ਉਹ ਦੇਖ, ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ। ਇੱਕ ਇੱਧਰ ਆ, ਉਹ ਬੈਠੀ ਹੈ ਗਲੇਰੀ ਜੀ। ਇਹ ਕਿਆ ਸੌਦਾ? ਉਹ ਅੱਛਾ ਸਪਾਈਡਰ। ਡੱਡੂ ਦੇਖ ਲਓ ਕਿਹੋ ਜਿਹਾ। ਦੋ ਜਾਨਵਰ ਛੱਡੇ ਤੇ ਉਹ ਇਹਨੂੰ ਲੜਾਈ ਹੋ ਗਈ। ਬੱਲੇ, ਮੈਨੂੰ ਐ ਲੱਗਦਾ ਅਸੀਂ ਸਮੁੰਦਰ 'ਚ ਆ ਗਏ। ਆਪਾਂ ਐਂਟਰ ਹੋਣ ਲੱਗੇ ਐਕਵੇਰੀਆ ਦੇ ਵਿੱਚ, ਕਿਆ ਬਾਤ ਹੈ। ਟੈਂ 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 ਟੈਂ। ਹੌਲੀ ਚੱਲ ਰਿਹਾ ਬਸ, ਅਸੀਂ ਤੁਰ ਨਹੀਂ ਰਹੇ, ਆਟੋਮੈਟਿਕਲੀ ਇਹ ਫਲੋਰ ਲਾਇਆ ਹੋਇਆ ਇਹਨਾਂ ਨੇ ਚੱਲਣ ਲਈ, ਆਪਣੇ ਆਪ ਚੱਲ ਰਿਹਾ। ਦੇਖੋ ਕਿਆ ਬਾਤ ਹੈ। ਉਰੇ ਆ, ਉਰੇ ਆ, ਤੇਰੀ ਵੀਡੀਓ ਬਣਾ ਰਿਹਾ ਮੈਂ, ਉਰੇ ਆ ਦੇਖ। ਹਾਂ, ਕਿੱਡੀ ਬੜੀ ਹੈ ਨਾ ਇਹ ਆ ਮੱਛੀ, ਕਿੱਡੀ ਬੜੀ ਹੈ। ਅਰੇ ਮੇਰਾ ਸਿਰ ਢੱਕ ਲਿਆ ਨੇ। ਉਹ ਜਾ ਰਹੀ ਹੈ। ਓਏ ਓਏ ਰੁਕ ਜਾ ਬੁੱਗੂ। ਮਹਿਕ ਹੈ, ਠੀਕ ਹੈ, ਸੁੱਤਾ ਪਿਆ ਏ। ਉਹ ਉੱਠ ਗਿਆ, ਉਹ ਉੱਠ ਗਿਆ। ਉਹ ਸੇਮ ਹੈ, ਉਹ ਸੇਮ ਰਮਨਾ ਸੇਮ ਹੈ, ਉੱਠ ਗਿਆ। ਆਲਮੋਸਟ ਅਸੀਂ ਸਾਰਾ ਦੇਖ ਹੀ ਲਿਆ, ਬਹੁਤ ਸੋਹਣਾ ਬਣਾਇਆ ਹੋਇਆ ਹੈ, ਮਸਟ ਵਿਜ਼ਿਟ ਵਾਲੀ ਪਲੇਸ ਹੈ ਇਹ। ਆ ਵੀ ਹੇਠਾਂ ਸ਼ੈਲਾਂ ਸ਼ੂਲਾਂ ਜਿਹੜੀਆਂ ਨਿਕਲੀਆਂ ਹੋਈਆਂ ਨੇ, ਠੀਕ ਹੈ, ਇਹ ਇਹਨਾਂ ਨੇ ਇਹਨਾਂ ਨੂੰ ਬਚਾ ਕੇ ਰੱਖਿਆ ਹੋਇਆ, ਮਤਲਬ ਇਹ ਜੀਵਿਤ ਨਹੀਂ ਹੈ, ਜਸਟ ਲੌਂਗ ਰੱਖਣ ਲਈ ਕਰੇ ਹੋਏ ਆ। ਤੇ ਆਪਾਂ ਇਸ ਟਾਈਮ ਲੱਗੇ ਆ ਕੁਝ ਖਾਣ ਪੀਣ, ਇਸ ਤੋਂ ਬਾਅਦ ਆਪਾਂ ਇੱਥੋਂ ਨਿਕਲ ਜਾਣਾ। ਐਕਵੇਰੀਆ ਪਾਰਕ ਹੈ ਜਿਹੜਾ ਆਪਾਂ ਦੇਖ ਲਿਆ ਹੈ। ਕਿੱਦਾਂ ਦਾ ਸੀਗਾ ਐਕਸਪੀਰੀਅੰਸ?
ਬਹੁਤ ਸੋਹਣਾ ਸੀ।
It's new experience. ਵੈਸੇ ਇਹ ਚੰਡੀਗੜ੍ਹ ਦੇ ਵਿੱਚ ਵੀ ਹੈ, ਥੋੜਾ ਜਿਹਾ ਨਹੀਂ, ਬਹੁਤ ਜ਼ਿਆਦਾ ਡਿਫਰੈਂਟ ਹੈ।
ਸੀ।
ਸੀ ਹੁਣ ਨਹੀਂ ਹੈ
34ਵਾਂ ਦਾ।
ਹਾਂ, ਸਕਰੀਨ ਲਾਈ ਹੋਈ ਸੀ।
34ਵਾਂ ਦਾ ਅੱਛਾ ਸਕਰੀਨ ਤੇ ਇਹ ਅਸਲੀ ਹੈ, ਪਰ ਜਿਹੜੇ ਤੇ ਅਸੀਂ ਹੈ ਨੇ ਜੀ ਉਹ ਆਈਟਮਾਂ ਜਿਹੜੀਆਂ ਆਪਾਂ ਖਾਣ ਲਈ ਕਰੀਆਂ ਨੇ, ਤੇ ਇਹ ਨੇ ਆਈਟਮਾਂ ਉਹ ਜਿਹੜੀਆਂ ਮੇਰੇ ਨਾਲ ਆਈਆਂ ਨੇ। ਕਿਆ ਬਾਤ ਹੈ। ਬਸ ਆਪਾਂ ਪਹੁੰਚਣੇ ਵਾਲੇ ਆ ਜੀ ਚੌੜੇ ਪੁਲਾਂ ਤੇ, ਜਿਹਦਾ ਨਾਮ ਕਿਆ ਹੈ ਮਹਿਕ? River of life. ਤੇ ਉਹ ਤੁਹਾਨੂੰ ਦਿਖਾਉਂਦੇ ਆ, ਉਹਦੇ ਸਾਹਮਣੇ ਹੀ ਇੱਕ ਹੋਰ ਲੋਕੇਸ਼ਨ ਹੈ, ਉਹ ਵੀ ਤੁਸੀਂ ਇੱਕ ਵਿਜ਼ਿਟ ਕਰ ਸਕਦੇ ਆ। ਅਸੀਂ ਇੱਕ ਤਾਂ ਇਹ ਵਿਜ਼ਿਟ ਕਰੂੰਗੇ, ਇੱਕ ਉਰੇ ਰਾਜੇ ਦਾ ਮਹਿਲ ਹੈ ਜਿਹੜਾ, ਉਹ ਵੀ ਅਸੀਂ ਵਿਜ਼ਿਟ ਕਰਨ ਦਾ ਸੋਚ ਰਹੇ ਹਾਂ, ਪਲਾਨ ਬਣਾ ਰਹੇ ਹਾਂ। ਉਹ ਤੋਂ ਬਾਅਦ ਆਪਾਂ ਅੱਗੇ ਨੂੰ ਨਿਕਲਣਾ ਹੈ, ਇੱਕ ਆਈਲੈਂਡ ਹੈ ਉਹ ਵੀ ਦੇਖਣਾ ਹੈ।
You know ਅਸੀਂ ਆਏ ਹਾਂ ਤੇ ਆਈਲੈਂਡ ਤੇ ਨਾ ਜਾਈਏ, ਕਦੇ ਹੋ ਸਕਦਾ ਹੈ? ਨਹੀਂ, ਪੋਸੀਬਿਲਿਟੀ ਹੋਣੀ। ਉੱਪਰ ਤੋਂ ਸੰਧੂ ਸਾਹਿਬ ਨੇ ਐਨਕਾਂ ਲਾ ਕੇ ਬੈਠੇ ਆ। ਨੇ ਉਹ ਬੰਦੇ ਜਿਹੜੇ ਛਤਰੀ ਚੱਕ ਕੇ ਲੈ ਕੇ ਆਏ ਸੀ, ਗੱਡੀ ਲਾਤੀ ਪਾਰਕਿੰਗ 'ਚ ਨਾ। ਉਰੇ ਦਾ ਆਹ, ਉਰੇ ਦਾ ਆਹ ਟਰਾਂਸਪੇਰੈਂਟ ਛਤਰੀ ਨੇ ਤੇਰੀ ਧੁੱਪ ਰੋਕਣੀ ਹੈ।
ਉਹ ਮੀਂਹ ਪੈ ਰਿਹਾ, ਮੀਂਹ ਕਰਕੇ ਲੈ ਗਏ ਆ।
ਉਹ ਕਿਹੜਾ ਮੀਂਹ ਪੈ ਰਿਹਾ, ਹੋਰ ਕੁਝ ਬਰਫ਼ ਪੈ ਰਹੀ। ਜਿਹੜੀ ਲੋਕੇਸ਼ਨ ਹੈ, ਇਹਦਾ ਨਾਮ ਹੈ ਜੀ ਰਿਵਰ ਆਫ ਲਾਈਫ ਤੇ ਬਿਲਕੁਲ ਸਾਹਮਣੇ ਮਸਜਿਦ ਹੈ ਤੇ ਪਿਆਰੀ ਜਿਹੀ ਲੋਕੇਸ਼ਨ ਹੈ ਇੱਥੇ। ਤੇ ਇਹ ਆਲੇ ਦੁਆਲੇ ਦੇ ਏਰੀਏ ਨੂੰ ਠੰਡਾ ਰੱਖਣ ਲਈ ਇਹਨਾਂ ਨੇ ਇੱਥੇ ਹਲਕਾ ਹਲਕਾ ਪਾਣੀ ਛੱਡ ਰਹੇ ਆ ਇਹ, ਤਾਂ ਕਿ ਠੰਡਾ ਰਹੇ। ਦੋ ਨਦੀਆਂ ਇੱਕ ਬਣ ਜਾਂਦੀਆਂ ਉਰੇ ਆ ਕੇ ਤੇ ਬਹੁਤ ਵਧੀਆ ਲੋਕੇਸ਼ਨ ਹੈ ਤੇ ਬਹੁਤ ਬਹੁਤ ਪਿਆਰੇ ਵਿਊ ਹੈ, ਜਿਹੜੇ ਕਿ ਤੁਸੀਂ ਕੈਮਰੇ 'ਚ ਆਲਰੇਡੀ ਦੇਖ ਹੀ ਰਹੇ ਹੋ। ਕਿਆ ਘੈਂਟ ਚੀਜ਼ ਹੈ। ਕਿੱਥੇ ਫਿਰਦੇ ਨੇ? ਕਹਿੰਦੇ Malaysia 'ਚ ਫਿਰਦੇ ਨੇ ਗੱਭਰੂ। ਇਹ ਜੀ ਉਰੇ ਦੀ ਸੈਂਟਰਲ ਮਾਰਕੀਟ, ਜਿੱਥੇ ਆਪਾਂ ਐਂਟਰੀ ਕਰਨ ਲੱਗੇ ਆਂ। ਵਾਹ ਜੀ ਵਾਹ। ਜਿਹੜੀ ਸੈਂਟਰਲ ਸਟਰੀਟ ਹੈ ਜੀ, ਉਰੇ ਲਗਭਗ 2200 ਦੁਕਾਨਾਂ ਹੈ ਡਿਫਰੈਂਟ ਡਿਫਰੈਂਟ, ਹਰ ਇੱਕ ਦੀ ਡਿਫਰੈਂਟ ਡਿਫਰੈਂਟ ਸਟਾਲ ਹੈ ਤੇ ਪ੍ਰਾਈਸਿੰਗ ਦੀ ਮਹਿੰਗੇ ਤੋਂ ਮਹਿੰਗਾ ਵੀ ਹੈ ਉਰੇ, ਸਸਤੇ ਤੋਂ ਸਸਤਾ ਵੀ ਹੈ। ਡਿਪੈਂਡ ਕਰਦਾ ਆਪਾਂ ਕਿਹੜਾ ਲੈਣਾ ਹੈ, ਕਿਤੇ ਆਪਣੀ ਅੱਖ ਟਿਕਦੀ ਹੈ। ਇੱਧਰ ਜਿਹੜਾ ਉਰੇ ਸਮਾਨ ਹੈ, ਉਹ ਗਰਲਿਸ਼ ਹੈ,
ਪਿੰਟਰੈਸਟ ਵੀ ਆਈ ਹੈ।
ਪਿੰਟਰੈਸਟੀ ਵਾਈਬ ਹੈ ਕਹਿਣੇ ਰਮਨ ਦੇ।
ਇੱਥੇ ਸਾਨੂੰ ਨਾ ਹਰ ਇੱਕ ਅਸੈਸਰੀ ਨਾ ਕੁੜੀਆਂ ਦੇ ਪਸੰਦ ਦੀ ਮਿਲ ਰਹੀ ਹੈ। ਮਿਰਰ ਚੈੱਕ ਕਰੋ, ਬੈਗ, ਸਾਰਾ ਕੁਝ ਹੈਂਡਮੇਡ ਔਰ ਕਿਊਟ। ਆ ਦੇਖੋ, ਫੈਨ ਹੈ, ਆਹ ਚੱਲਿਆ ਨਹੀਂ ਹਲੇ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ।
ਕਿਊਟ ਕਿਊਟ ਜਿਹੀਆਂ ਚੀਜ਼ਾਂ ਜਿਹੜੀਆਂ ਪਿੰਟਰੈਸਟੀ ਜਿਹੀਆਂ ਹੁੰਦੀਆਂ, ਜਿਨ੍ਹਾਂ ਨੂੰ ਮੁੰਡਿਆਂ ਨੂੰ ਕੋਈ ਮਤਲਬ ਨਹੀਂ, ਮੁੰਡੇ ਨਹੀਂ ਸਮਝ ਸਕਦੇ, ਜਸਟ ਕੁੜੀਆਂ ਨੇ ਉਹ ਸਮਝੋ ਇਸ ਗੱਲ ਨੂੰ।
ਨਾ ਆਪਣੇ ਕੰਮ ਕਾਰ ਤੋਂ ਛੁੱਟੀਆਂ ਦਾ ਟਾਈਮ ਲੈਂਦਾ ਕਿ ਚਲੋ ਵਿਹਲਾ ਹੋਏਗਾ, ਰਿਲੈਕਸ ਹੋਏਗਾ, ਤੇ ਬੰਦੇ ਇੰਨਾ ਘੁੰਮ ਚੁੱਕੇ ਨੇ ਕਿ ਹੁਣੇ ਰਿਲੈਕਸ ਹੋ ਰਹੇ ਨੇ। ਹਾਂਜੀ।
ਬਹੁਤ ਨਜ਼ਾਰਾ ਆ ਰਿਹਾ, ਬਹੁਤ। ਹਾਂ, ਗਾਬੇ ਨੂੰ ਘੁੱਟ ਫਿਰੇ।
ਜੋਤ ਨੂੰ ਤਾਂ ਆਪਣੀਆਂ ਚੱਪਲਾਂ ਵੀ ਚੇਂਜ ਕਰਨੀਆਂ ਪਈਆਂ, ਵਿਚਾਰੇ ਦੇ ਪੈਰ।
ਦਿਖਾਈ ਛਾਲੇ, ਦਿਖਾ ਦੇ, ਆ ਦੇ।
ਉਹ ਨਹੀਂ, ਅਸੀਂ ਤੁਹਾਡੇ ਛਾਲੇ ਦੇਖਣੇ ਆ।
ਥੱਕ ਗਿਆ ਘੁੰਮ ਘੁੰਮ ਕੇ।
ਮਾਰਕੀਟ ਬਹੁਤ ਸੋਹਣੀ ਹੈ ਇਹ। ਇਹ 'ਚ ਸਾਰਾ ਸਮਾਨ ਹੈਂਡਮੇਡ ਹੈ ਤੇ ਕਿਊਟ ਕਿਊਟ ਜਿਹੀਆਂ ਚੀਜ਼ਾਂ ਨੇ। ਮੈਨੂੰ ਤਾਂ ਬਹੁਤ ਪਸੰਦ ਆਈ, ਪਰ ਮੈਂ ਇੱਕ ਦੋ ਚੀਜ਼ ਲਿੱਤੀ ਹੈ, ਮੈਨੂੰ ਸਮਝ ਹੀ ਨਹੀਂ ਆ ਰਿਹਾ ਕਿ ਮੈਂ ਕੀ ਲਵਾਂ। ਇੰਨੀਆਂ ਪਿਆਰੀਆਂ ਚੀਜ਼ਾਂ ਨੇ।
ਜਿਹੜੀ ਮਾਰਕੀਟ ਤੁਸੀਂ ਦੇਖੀ ਹੈ, ਇਹ ਲਗਭਗ 1888 ਦੇ ਵਿੱਚ ਜਿਹੜੀ ਬਣਾਈ ਗਈ ਸੀ ਤੇ ਇੱਥੇ 2200 ਪਲੱਸ ਦੁਕਾਨਾਂ ਨੇ ਤੇ ਬਹੁਤ ਵਧੀਆ ਏ। ਤੇ ਵੈਜੀਟੇਰੀਅਨ ਇੱਥੇ ਬਹੁਤ ਹੀ ਘੱਟ ਮਿਲਦਾ ਏ। ਸਾਰੇ Malaysia ਦੀ ਗੱਲ ਕਰ ਲਈਏ ਤੇ ਚਿਕਨ ਵਗੈਰਾ ਮਿਲ ਜਾਂਦਾ ਏ, ਬੀਫ ਵਗੈਰਾ ਤਾਂ ਸਾਰੇ ਕਿਤੇ ਹੈ, ਤੁਹਾਨੂੰ ਪਤਾ ਹੀ ਹੈ। ਬਟ ਜਿਹੜਾ ਵੈਜੀਟੇਰੀਅਨ ਹੈ, ਸੰਧੂ ਵਰਗੇ, ਮੇਰੇ ਵਰਗੇ ਬੰਦੇ, ਸਾਰੇ ਵਰਗੇ ਬੰਦੇ, ਆਪਣੇ ਵਰਗੇ ਸਾਰਿਆਂ ਲਈ ਮੁਸ਼ਕਿਲ ਹੋ ਜਾਂਦਾ ਏ। ਇਹ ਰਿਵਰ ਆਫ ਲਾਈਫ ਹੈ, ਇਹਦੇ ਬਿਲਕੁਲ ਸਾਹਮਣੇ ਹੀ ਹੈ ਇਹ ਮਾਰਕੀਟ, ਸੈਂਟਰਲ ਮਾਰਕੀਟ ਤੇ Malaysia ਦਾ ਝੰਡਾ ਹੈ। ਇੱਥੋਂ ਲਏ ਹੈ ਮੋਮੋਜ਼, ਸੌਸ ਵੀ ਖੋਲੋ।
ਕਿਆ ਮੇਰੇ ਯਾਰ, ਓਏ ਪੇਂਡੂ। ਆਪਾਂ ਲੱਗੇ ਆ ਉਰੇ ਫੋਟੋਗ੍ਰਾਫ ਬਣਵਾਉਣ, ਦੇਖਦੇ ਆ ਕਿਹੋ ਜੀ ਬਣਾਉਂਦਾ ਬਾਈ। ਉਰੇ ਲੱਗਣੇ 30 ਰਿੰਗਟ ਸਾਡੇ ਦੋਵਾਂ ਦੇ, ਮੇਰੇ ਯਾਰ ਰਮਨ ਦੇ।
ਉਹ ਆ ਗਿਆ, ਬਣਾ ਤੇ ਆ ਡੋਲੇ ਦਿਖਾ ਦੇ ਆਪਣੇ ਜਿਹੜੀ ਇਹਨੇ ਬਣਾਈ ਹੈ।
Kuala Lumpur.
Kuala Lumpur.
Yeah. Kuala Lumpur, Malaysia. Today is 4th 4 June, July. 4th.
July, July.
July 4th, 4th July, isn't it?
ਨੀਂਦ ਮਾ ਲੱਗਦਾ ਵੀ।
July 2, 2, 4.
Done, done, done.
All right.
Thank you.
ਬਹੁਤ ਸੋਹਣੀ ਬਣਾਈ ਹੈ।
Okay, no, I wrap.
Okay, okay,
We save from water now.
ਯਾ।
Yes, please. ਹੁਣ ਜਿੱਥੇ ਆਪਾਂ ਆਏ ਆ, ਇਹ ਇੱਕ ਹਾਈਲੈਂਡ ਨਾਮ ਦੀ ਜਗ੍ਹਾ ਹੈ ਜਿੱਥੇ ਬਹੁਤ ਉੱਚੀ ਉੱਚੀ ਬਿਲਡਿੰਗਾਂ ਨੇ, ਉਹ ਵੀ ਪਹਾੜਾਂ ਤੇ। ਲਗਭਗ ਸਾਨੂੰ 1 ਕਿਲੋ, ਸੌਰੀ, 1 ਘੰਟੇ ਦੀ ਵਾਟ ਲੱਗੀ ਹੈ ਇੱਥੇ ਪਹੁੰਚਣ ਤੱਕ ਦੀ। ਤੇ ਇਹ ਕੋਲਾਲੰਪਰ ਤੋਂ 1 ਘੰਟਾ 10 12 ਕਿਲੋਮੀਟਰ ਦੇ ਨਾ, 1 ਘੰਟਾ 10 ਮਿੰਟ ਦੇ ਆਸ-ਪਾਸ ਹੈ। ਸੋ ਇਹ ਪ੍ਰੋਪਰ ਪਹਾੜਾਂ ਤੇ ਹੈ। ਤੁਸੀਂ ਬਾਈ ਟੈਕਸੀ ਵੀ ਆ ਸਕਦੇ ਹੋ, ਬੱਸ ਵੀ ਆ ਸਕਦੇ ਹੋ ਸ਼ਾਇਦ, ਕਿਉਂਕਿ ਬੱਸਾਂ ਚੱਲ ਰਹੀਆਂ ਉਰੇ, ਤੇ ਆਪਣੀ ਗੱਡੀ ਲੈ ਕੇ ਤਾਂ ਆ ਹੀ ਸਕਦੇ ਹੋ। ਬਾਕੀ ਮਸਟ ਵਿਜ਼ਿਟ ਵਾਲਾ ਪਲੇਸ ਹੈ ਇਹ ਵੀ। ਬਾਕੀ ਤੁਹਾਨੂੰ ਹੋਰ ਦਿਖਾ ਦਾਂਗੇ ਉਰੇ ਕੀ ਕੀ ਹੈ। ਇੱਕ ਤਾਂ ਫਨ ਪਾਰਕ ਹੈ ਨਾ ਰਮਨ?
ਫਨ ਪਾਰਕ ਕਈ ਨੇ।
ਹਾਂ, ਫਨ ਪਾਰਕ ਕਈ ਨੇ ਉਰੇ। ਮਤਲਬ ਇਹ ਵੀ ਇੰਜੋਏ ਕਰਨ ਲਈ ਬਹੁਤ ਅੱਛੀ ਜਗ੍ਹਾ ਹੈ।
ਜੋ ਸਭ ਤੋਂ ਸਰਪ੍ਰਾਈਜ਼ਿੰਗ ਹੈ ਇਹ ਜਿਹੜੀਆਂ ਬਿਲਡਿੰਗਾਂ ਆਪਾਂ ਦੇਖ ਰਹੇ ਹਾਂ, ਸ਼ੌਕਿੰਗ ਹੈ ਵੀ।
ਹਾਂ, ਕਿਉਂਕਿ ਇਹ ਕਿਉਂ ਹੁਣ ਇਹ ਤਾਂ ਤੁਹਾਨੂੰ ਦਿਖ ਵੀ ਨਹੀਂ ਰਿਹਾ, ਨਾ ਅਸੀਂ ਦਿਖਾ ਸਕਦੇ ਹਾਂ, ਕਿਉਂਕਿ ਧੁੰਦ ਪਈ ਹੋਈ ਆ ਉੱਪਰਲੇ ਪਾਸੇ ਪਹਾੜਾਂ ਤੇ, ਤੇ ਉਹਦੇ ਉੱਪਰ ਬਿਲਡਿੰਗਾਂ ਨੇ ਇੰਨੀਆਂ ਉੱਚੀ ਉੱਚੀਆਂ, ਮਤਲਬ ਨੈਕਸਟ ਲੈਵਲ, ਬੱਦਲਾਂ ਤੱਕ ਲਾਇਆ ਹੋਇਆ ਕੰਮ।
ਇੰਨੀ ਬਿਲਡਿੰਗਸ ਉੱਚੀਆਂ, ਮਤਲਬ ਬਹੁਤ ਸੋਚਣ ਵਾਲੀ ਗੱਲ ਹੈ।
ਇਹ ਆ ਦੇਖੋ, ਬਹੁਤ ਜ਼ੋਰ ਲੱਗਿਆ ਪਿਆ। ਤੇ ਆਹ ਸਾਹਮਣੇ ਇਹਨਾਂ ਦਾ ਮੰਦਿਰ ਹੈ, ਇਹ ਆਪਾਂ ਸਵੇਰੇ ਦਿਖਾਉਂਗੇ ਤੁਹਾਨੂੰ। ਤੇ ਅਸੀਂ ਦੇਖਿਓ ਕਿੱਥੇ ਪਹੁੰਚੇ ਹੋਏ ਆ, ਪਹਾੜਾਂ 'ਚ, ਰੱਬ ਕੋਲ।
ਤੇ ਕੁਝ ਨਹੀਂ ਦਿਖਦਾ ਹੈਗਾ।
ਸੰਧੂ ਸਾਹਿਬ, ਸੰਧੂ ਸਾਹਿਬ। ਤੇ ਆਹ ਗੱਡੀ ਦਾ ਆਪਣੀ ਦਾ ਨੰਬਰ ਹੈ ਜੀ 5307 ਰੱਖੀ ਹੋਈ ਹੈ। ਕਿਆ ਬਾਤ ਹੈ, 53 ਸਾਡੇ ਨਾਲ ਹੀ ਰਹਿੰਦਾ। ਕੇਬਲ ਕਾਰਾਂ ਚੱਲ ਰਹੀਆਂ ਉੱਧਰ। ਅਸੀਂ ਹੁਣੇ ਇੱਕ ਗੇਮ ਖੇਡ ਕੇ ਹਟੇ ਆ। ਮੈਂ ਸੰਧੂ ਸਾਹਿਬ ਥੋੜਾ ਜਿਹਾ ਪਜ਼ਲ ਖੇਡ ਕੇ ਹਟੇ ਆ, ਕਿਉਂਕਿ ਸਾਨੂੰ ਨਾ ਪਹਿਲਾਂ ਤਾਂ ਪਾਰਕਿੰਗ ਬਹੁਤ ਔਖੀ ਲੱਭੀ ਹੈ, ਉਹ ਤੋਂ ਬਾਅਦ ਸਾਨੂੰ ਆਪਣਾ ਹੋਟਲ ਲੱਭਣਾ ਤਾਂ, ਮਤਲਬ ਹੋਟਲ ਨਹੀਂ, ਅਪਾਰਟਮੈਂਟ ਲੱਭਣਾ ਤਾਂ, ਫਿਰ ਇਹਦੇ ਵਿੱਚ ਉਹਦੀ ਚਾਬੀ ਰੱਖੀ ਵੀ ਸੀ।
ਪਜ਼ਲ ਗੇਮ ਖੇਡਣ ਇਹਦੇ ਵਿੱਚ ਚਾਬੀ ਲੱਭਣੀ
ਫਿਰ ਅਸੀਂ
ਤੇ ਇਹਨੇ ਸਾਰਾ ਕੁਝ ਵੀਡੀਓ ਸੈਂਡ ਕੀਤੀ ਹੈ ਇਹਨੇ ਮੈਨੂੰ ਫੋਲੋ
ਵੀਡੀਓ ਸੈਂਡ ਕਰੀ ਵੀ ਸੀ,
ਵੀ ਫਸਟ
ਕਰ,
ਕਲੂ ਦੇ ਆ, ਸੈਕਿੰਡ ਲੈਵਲ ਆਏ।
ਲੈਵਲ ਆ, ਸੈਕਿੰਡ ਲੈਵਲ ਆ।
ਹੁਣ ਸਾਨੂੰ ਇਹਦੇ ਵਿੱਚੋਂ ਆ ਚਾਬੀਆਂ ਲੱਭੀਆਂ ਨੇ।
ਹੁਣ ਅਸੀਂ ਰੂਮ ਲੱਭਣੇ ਕਿੱਥੇ?
ਹੁਣ ਅਸੀਂ ਰੂਮ ਲੱਭਣਾ ਅੱਗੇ।
ਕਿਉਂਕਿ ਇੱਥੇ ਟਾਵਰਸ ਬਹੁਤ ਨੇ। ਤੇ ਇੱਥੇ ਦੀ ਦਿਖਾਓ ਵਿਊ।
ਹੈਂ, ਇਹੋ ਜਿਹਾ ਕਿਆ ਹੈ ਉਰੇ?
ਆਹ ਦੇਖੋ, ਇਹ ਜਮਾਂ ਹਿਲ ਪਹਾੜਾਂ ਦੇ ਉੱਤੇ ਆ ਬਿਲਡਿੰਗਸ ਨੇ।
ਓ ਵਾਓ, ਓ ਵਾਹ ਜੀ ਵਾਹ, ਕਹਿੰਦੇ ਦਿਖਦਾ ਹੀ ਨਹੀਂ ਕੁਛ ਗੱਭਰੂ, ਕਿੱਥੇ ਫਿਰੀ ਜਾਂਦੇ ਆ। ਆ ਪਾਰਕਿੰਗ ਹੀ ਹੈ ਸਾਰੀ ਜਿਹੜੀ ਇਸ ਇੰਨੇ ਉੱਚੀ ਤੱਕ ਹੈ। ਸੰਧੂ ਸਾਹਿਬ ਦੀ ਟੋਪੀ ਦੇਖ ਲਓ, ਬਾਕੀ ਗੱਲਾਂ ਖਤਮ ਹੈ। ਅਸੀਂ ਜਾ ਰਹੇ ਹਾਂ ਨੰਬਰ 7ਵੇਂ ਤੇ ਆਪਣੀ ਗੱਡੀ ਲਾ ਕੇ। ਹੁਣ ਚਾਬੀ ਆਪਾਂ ਨੇ ਲੈ ਲਈ, ਲੱਭ ਲਈ ਮਤਲਬ।
ਕਹਿਣੇ ਦਾ ਮਤਲਬ ਸੱਤਵੇਂ ਲੈਵਲ ਆ।
ਤੇ ਤੁਸੀਂ ਦੇਖੋ ਲੈਵਲ ਸਾਡੇ ਕਿੱਥੇ ਤੱਕ ਪਹੁੰਚ ਗਏ, 7ਵੇਂ ਤੱਕ ਪਹੁੰਚ ਗਏ। ਤੇ ਹੁਣ ਆਪਾਂ ਉੱਪਰ ਜਾਈ ਜਾਣਾ, ਜਾਈ ਜਾਣਾ, ਜਾਈ ਜਾਣਾ। ਕਿਉਂ ਸੰਧੂ ਸਾਹਿਬ?
ਸਹੀ ਗੱਲ।
ਕਿੰਨਵਾਂ ਨੰਬਰ ਆ ਗਿਆ ਇਹ?
ਫਸਟ।
ਫਸਟ। ਮੈਂ ਫਲੋਰ ਤੇ ਇਦਾਂ ਦਾ ਕੁਛ ਹੈ, ਤੁਹਾਨੂੰ ਐ ਲੱਗ ਰਿਹਾ ਹੋਊਗਾ ਕੈਮਰਾ ਧੁੰਦਲਾ, ਕੈਮਰਾ ਨਹੀਂ ਧੁੰਦਲਾ, ਉਰੇ ਧੁੰਦੇ ਬਹੁਤ ਜ਼ਿਆਦਾ ਪਈ ਵੀ ਹੈ। ਸੱਤਵੇਂ ਫਲੋਰ ਤੇ ਆ ਇਸ ਟਾਈਮ ਹਲੇ, ਉਹ ਬਾਹਰ ਨੂੰ ਜਾਣਾ ਸੰਧੂਆ। ਸੱਤਵੇਂ ਫਲੋਰ ਤੋਂ ਬਾਅਦ ਹਲੇ ਅਸੀਂ 34ਵੇਂ ਫਲੋਰ ਤੇ ਜਾਣਾ ਏ। ਕਿਉਂ ਸੰਧੂ, ਆਨੰਦ ਆ ਰਿਹਾ ਜ਼ਿੰਦਗੀ ਦਾ?
ਠੰਡ ਬਹੁਤ ਹੈ।
ਠੰਡ ਬਹੁਤ ਹੈ, ਹੁਣ ਬਰਫ਼ ਵਾਲੇ ਕੱਪੜੇ ਪਾ ਲਈ। ਤੇ ਇੱਧਰ ਦੇਖਿਓ,
ਸਭ ਤੋਂ ਲਾਸਟ ਹੋ ਗਈ।
ਸਭ ਤੋਂ ਲਾਸਟ ਮਾ ਸਾਡੇ ਨੰਬਰ ਹੈ, ਸਾਡਾ ਨੰਬਰ ਹੈਗਾ 34। ਸੰਧੂ ਸਾਹਿਬ, 34 ਆਪਣਾ ਨੰਬਰ ਯਾਰ, ਕਿਆ ਹੈ।
ਚਲੋ
ਤੇ ਬਹੁਤ ਉੱਪਰ ਜਾ ਰਹੇ ਆਪਾਂ, ਪਹੁੰਚ ਗਏ, ਪਹੁੰਚ ਗਏ ਬਾਈ। ਬਹੁਤ ਫਾਸਟ ਲਿਫਟ ਹੈ, ਬਹੁਤ ਜ਼ਿਆਦਾ ਘੈਂਟ ਹੈ ਕੰਮ।
ਚਲੋ ਚਲੋ।
ਖੋਲੋ ਬਾਈ, ਖੋਲ ਦੇ। ਉਹ ਬੱਗੀ ਖੁੱਲ ਗਈ, ਖੁੱਲ ਗਈ। ਦੱਸੀਏ ਸਾਡੇ ਨਾਲ ਕਿਆ ਹੋਇਆ।
ਉਹਨੇ ਬਿਲਡਿੰਗ ਹੀ ਗਿਆ ਮੈਂ ਕਿੰਨਾ ਵਾਲਾ ਕੰਮ ਹੈ,
ਸਾਡੀ ਬਿਲਡਿੰਗ ਹੀ ਗਾਇਬ ਹੈ, ਸਾਡਾ ਫਲੋਰ ਹੀ ਗਾਇਬ ਹੈ।
ਰੋਜ਼ ਨਹੀਂ ਹੈਗਾ।
35 ਦੇ 33 ਦੇ ਬਾਅਦ ਸਿੱਧਾ 35 ਆ ਰਿਹਾ, 35 ਦੇ ਬਾਅਦ ਸਿੱਧਾ 33 ਆ ਰਿਹਾ। ਕਿਆ ਕਰੀਏ ਹੁਣ ਅਸੀਂ?
ਉਹ ਕੁੱਤਾ ਵਾਲਾ ਕੰਮ ਹੋ ਗਿਆ।
ਫਸ ਗਏ ਯਾਰ ਸੰਧੂ, ਹਨਾ?
ਰਾਤ ਨੂੰ ਭੂਤ ਆਉਂਗੇ ਬਈ, ਭੂਤ ਆਉਂਗੇ ਰਾਤ ਨੂੰ।
ਬਿਲਡਿੰਗ ਵੀ ਇਦਾਂ ਦੀ ਹੋਇਆ ਭੂਤਾਂ ਵਾਲੀ।
ਹੂੰ ਹੂੰ ਇਹ ਜੀ ਸਾਡਾ ਸੋਹਣਾ ਜਿਹਾ ਅਪਾਰਟਮੈਂਟ ਅੱਜ ਦਾ। ਇਹ ਸੋਹਣਾ ਨਹੀਂ ਹੈ, ਚਲੋ ਸੰਧੂ ਨੂੰ। ਓਹੋ ਓਹੋ, ਚੱਲ।
ਆਪਾਂ ਸੋਹਣੇ ਨਹੀਂ
ਇਹ ਕਿਚਨ ਹੈ ਜੀ ਤੇ ਇਹ ਹੈ ਜੀ ਇੱਧਰ ਸੰਧੂ ਸਾਹਿਬ ਦਾ ਰੂਮ, ਨਾਲ ਵਾਈਫਾਈ ਸਭ ਕੁਝ। ਤੇ ਉਹ ਤੋਂ ਬਾਅਦ ਇੱਧਰ ਵਿਊ ਤਾਂ ਦਿਖਾ ਨਹੀਂ ਸਕਦਾ ਮੈਂ। ਆਹ ਇੱਧਰ ਹੈ ਇੱਕ ਰੂਮ ਤੇ ਇੱਧਰ ਵਾਸ਼ਰੂਮ ਆ ਗਿਆ ਜੀ ਤੇ ਇੱਧਰ ਆਪਣਾ ਵਾਰਡਰੋਬ ਆ ਗਿਆ।
ਬਾਹਰ
ਤੇ ਉਹ ਕਿਆ ਮਾਹੌਲ ਹੈ,
ਮਾਹੌਲ ਨਹੀਂ, ਕੁਝ ਵੀ ਨਹੀਂ ਦਿਖ ਰਿਹਾ ਬਾਹਰ। ਔਰ ਆਹ ਹਲੇ ਉੱਪਰ ਦੋ ਫਲੋਰ ਹੋਰ ਨੇ, ਇੱਥੇ ਤੱਕ ਹੀ ਬੱਦਲ ਹੈ,
ਇਹਨੂੰ ਬੰਦੇ ਨੂੰ ਤੁਰਨੇ ਦੀ ਆਦਤ ਹੋਵੇ, ਸਿੱਧੀ ਛਾਲ ਮਾਰੇ।
ਕੁਛ ਵੀ ਨਹੀਂ ਦਿਖ ਰਿਹਾ, ਬਲੈਕ ਹੈ
ਕੁਛ ਵੀ ਨਹੀਂ ਦਿਖ ਰਿਹਾ ਬਾਈ।
ਫੋਨ ਨਾ ਛੱਡ ਲਈ।
ਪ੍ਰੋਪਰ।
ਚੋਟੀ ਝੋਟੀ ਜੀ ਹੈ, ਝੋਟੀ ਜੀ ਆ।
ਕਿੰਨਾ ਡਰਾਵਨਾ ਹੈ ਜਦੋਂ ਅੰਦਰ ਆ ਜਾਓ।
ਚਲੋ ਚਲੋ ਚਲੋ। ਤੇ ਆਪਾਂ ਇਸ ਟਾਈਮ ਖੜੇ ਆ ਲਿਫਟ ਦੇ ਵਿੱਚ, ਕਮਰੇ ਤੋਂ ਆਪਾਂ ਆ ਗਏ ਆ ਬਾਹਰ ਤੇ ਹੁਣ ਆਪਾਂ ਜਾ ਰਹੇ ਆ ਕੁਝ ਖਾਣ ਪੀਣ। ਸੰਧੂ ਸਾਹਿਬ ਨੇ ਵੀ ਆਊਟਫਿਟ ਚੇਂਜ ਕਰ ਲਈ ਤੇ ਇੱਧਰ ਆਪਾਂ ਵੀ ਚੇਂਜ ਕਰ ਲਈ ਤੇ ਰਮਨ ਆਲਰੇਡੀ ਨੀਚੇ ਚਲੇ ਗਈ। ਤੇ ਹੁਣ ਆਪਾਂ ਉਰੇ ਕੁਝ ਖਾਂਦੇ ਆ ਘੈਂਟ ਘੈਂਟ ਜੀ ਆਈਟਮਾਂ। ਕਿਉਂ ਸੰਧੂ ਸਾਹਿਬ?
ਸਹੀ ਗੱਲ ਹੈ,
ਸਿਰ ਲੋਕੇਸ਼ਨ ਦੱਸ ਕਹੇ ਜੀ ਆ, ਘੈਂਟ ਹੈ ਨਾ?
ਬਹੁਤ ਵਧੀਆ ਬਈ।
ਜਿਹਨੇ ਨੇ ਵੀ ਆਣਾ ਏ ਉਰੇ, ਹਾਈਟ ਨਾਮ ਦੀ ਜਗ੍ਹਾ ਇਹ, ਤੇ ਉੱਥੇ ਆ ਸਕਦੇ ਆ।
ਤੇਰਵੇਂ ਬਾਹ।